ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਭਾਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਸਰ ਹਰੀਸ਼ ਭਰਦਵਾਜ।
ਠੀਕ ਹੈ ਜੀ, ਤੇ ਤੁਹਾਡੀ ਦੁਕਾਨ ਦਾ ਨਾਮ ਕੀ ਜੇ?
ਤੇ ਸਰ ਦੁਕਾਨ ਦਾ ਨਾਮ ਜੀ ਸਾਡਾ ਨਿੰਦੀ ਦੀ ਹੱਟੀ, ਮੇਨ ਬਾਜ਼ਾਰ 'ਚ ਆ ਭਾਜੀ ਦੁਕਾਨ ਆਪਣੀ।
ਅੱਛਾ ਜੀ, ਠੀਕ ਹੈ ਜੀ। ਤੇ ਕਿੰਨੀ ਪੁਰਾਣੀ ਦੁਕਾਨ ਆ ਭਾਜੀ ਆਪਣੀ ਇਹ?
ਤੇ ਇਹ ਸਰ ਉੱਨੀ ਸੌ ਅਠਾਹਠ ਦੇ ਵਿੱਚ ਮੇਰੇ ਦਾਦਾ ਸ਼੍ਰੀ ਨੇ ਸ਼ੁਰੂ ਕੀਤੀ ਜੀ, ਚਾਚਾ ਤਰਲੋਕ ਚੰਦ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ।
ਅੱਛਾ ਜੀ, ਓਕੇ,
ਤੇ ਉੱਨੀ ਸੌ ਅਠਾਹਠ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ, ਤੇ ਹੁਣ ਮੈਂ ਤੀਜੀ ਪੀੜ੍ਹੀ ਹਾਂ ਜੀ ਇਸੇ ਕੰਮ 'ਚ।
ਸਹੀ ਹੈ ਜੀ, ਸਹੀ ਹੈ। ਤੇ ਭਾਜੀ ਤੁਹਾਡੇ ਲੈਮਨ ਸੋਡੇ ਦਾ ਤੇ ਸ਼ਰਬਤ ਦੀ ਬਹੁਤ ਚਰਚਾ ਜੀ ਕਾਦੀਆਂ ਸ਼ਹਿਰ ਦੇ ਵਿੱਚ।
ਹਾਂਜੀ ਸਰ, ਸਾਡਾ ਜਾਣੇ ਹੀ ਇਸੇ ਕਰਕੇ ਜਾਣੇ ਜੇ ਕਿ ਵੀ ਕਾਦੀਆਂ 'ਚ ਕਿਸੇ ਨੂੰ ਪੁੱਛ ਲਓ ਵੀ ਬਾਜ਼ਾਰ 'ਚ ਜਾਣਾ ਆਪਾਂ ਸ਼ਰਬਤ ਵਾਲਿਆਂ ਕੋਲ।
ਅੱਛਾ ਜੀ, ਤੇ ਭਾਜੀ ਇਹ ਕੀ ਚੀਜ਼ ਬਣਾ ਕੇ ਪਾਉਂਦੇ ਜੇ? ਲੋਕ ਬਹੁਤ ਦੀਵਾਨੇ ਆ ਜੀ ਤੁਹਾਡੇ ਲੈਮਨ ਸੋਡੇ ਦੇ।
ਇਹ ਬਸ ਪਿਆਰ ਆ ਜੀ ਤੁਹਾਡਾ, ਸਾਡਾ ਪਿਆਰ ਆ, ਲੋਕਾਂ ਦਾ ਪਿਆਰ ਜੀ। ਸ਼ਰਬਤ ਆ ਉਹ ਜਿਹੜਾ ਵਾ ਆਰਗੈਨਿਕ ਆਪਣਾ, ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਕੋਈ ਕੁਛ ਨਹੀਂ ਅਸੀਂ ਪਾਈਦਾ, ਜੋ ਨੈਚੁਰਲ ਅਸੀਂ ਉਹੀ ਚੀਜ਼ ਬਣਾਉਂਦੇ ਜੇ, ਉਹੀ ਅਸੀਂ ਪਿਆਉਂਦੇ ਜੇ।
ਅੱਛਾ ਜੀ, ਠੀਕ ਹੈ ਜੀ, ਓਕੇ। ਅੱਛਾ ਜੀ, ਤੇ ਸ਼ਰਬਤ ਕਿਹੜੇ ਕਿਹੜੇ ਹੁੰਦੇ ਆ ਜੀ ਆਪਣੇ ਕੋਲ?
ਮੀਨਸ ਕਿ ਸ਼ਰਬਤ ਸਰ ਚਾਰ ਤਰ੍ਹਾਂ ਦੇ ਹੁੰਦੇ ਜੇ ਆਪਣੇ ਕੋਲ। ਬ- ਬਦਾਮ ਦਾ ਹੁੰਦਾ ਜੇ, ਇੱਕ ਸੰਦਲ ਦਾ ਹੁੰਦਾ, ਇੱਕ ਕੇਸਰ ਦਾ ਹੁੰਦਾ ਜੇ, ਤੇ ਇੱਕ ਬ੍ਰਹਮੀ ਬਦਾਮ ਹੁੰਦਾ।
ਅੱਛਾ ਜੀ, ਓਕੇ,
ਚਾਰ ਫਲੇਵਰ ਸਾਡੇ ਕੋਲ ਦੇ ਹੁੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਕ ਆਪਣੇ ਕੋਲ ਸਿੰਪਲ ਸਕੰਜਵੀ, ਇੱਕ ਸੋਡੇ ਵਾਲੀ ਸਕੰਜਵੀ ਜਿਹ ਚ ਖਾਰਾ ਸੋਡਾ ਪਾ ਕੇ ਸਕੰਜੀ ਬਣਾ ਕੇ ਦੇਈਦੀ ਏ, ਇੱਕ ਲੈਮਨ ਜਿਹਨੂੰ ਬਾਂਟੇ ਵਾਲੀ ਬੋਤਲ ਕਹਿੰਦੇ ਆਪਾਂ ਉਹ।
ਹਾਂਜੀ, ਠੀਕ ਹੈ ਜੀ,
ਇਹ ਚਾਰ ਚੀਜ਼ਾਂ ਹੁੰਦੀਆਂ। ਇਸ ਤੋਂ ਬਾਅਦ ਭਾਜੀ ਆਪਣੇ ਕੋਲ ਸਾਡਾ ਜੱਦੀ ਪੁਸ਼ਤੀ ਕੰਮ ਆ ਤਾਂ ਮਟਰ, ਸੇਵੀਆਂ, ਬਦਾਨਾ, ਸ਼ੱਕਰ ਭਾਰੇ, ਵਿਆਹਾਂ ਦੀਆਂ ਭਾਜੀਆਂ, ਜਿਹੜੇ ਟ੍ਰੈਡੀਸ਼ਨਲ ਜਿਹੜੇ ਚੱਲਦੀਆਂ ਚੀਜ਼ਾਂ ਉਹੀ ਆਪਾਂ ਭਾਜੀ ਬਣਾਈ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ ਜੀ। ਤੇ ਭਾਜੀ ਅੱਜ ਆਪਾਂ ਨੂੰ ਕੀ ਪਿਆਓਗੇ ਜੀ?
ਜੋ ਤੁਸੀਂ ਕਹੋਗੇ ਆਪਾਂ ਸ਼ਰਬਤ ਪਿਆਉਂਦੇ ਤੁਹਾਨੂੰ, ਜਿਹਦੇ ਕਰਕੇ ਇਹ ਮਸ਼ਹੂਰ ਆ ਜ਼ਿਆਦਾ।
ਠੀਕ ਹੈ ਭਾਜੀ, ਠੀਕ ਹੈ ਜੀ, ਠੀਕ, ਓਕੇ।
ਇਹ ਪਾਣੀ, ਇਹ ਆਪਣੀ ਬਰਫ਼,
ਅੱਛਾ, ਇਹ ਪਟਾਰੀ ਚ ਕੀ ਹੈ? ਬਰਫ਼ ਰੱਖੀ ਹੈ।
ਇਹ ਬਰਫ਼ ਭਾਜੀ ਆਪਣਾ ਜਿਹੜੇ ਟ੍ਰੈਡੀਸ਼ਨਲ ਆ ਉਹੀ ਚੀਜ਼ਾਂ ਅਸੀਂ ਕਰਨੀਆਂ ਵਾ, ਕੋਈ ਨਵਾਂ ਨਹੀਂ, ਕੋਈ ਉਹ ਨਹੀਂ, ਠੀਕ ਹੈ ਨਾ।
ਓਕੇ, ਠੀਕ ਆ, ਵਾਹ ਬਈ, ਠੀਕ ਹੈ ਜੀ,
ਆਪਾਂ ਸਿਰਫ ਉਹੀ ਕੰਮ ਕਰਨਾ ਜੋ ਪੁਰਾਣੇ ਸਾਡੇ ਬਜ਼ੁਰਗਾਂ ਦਾ ਵਾ, ਅਸੀਂ ਉਹੀ ਚੀਜ਼ ਸਾਂਭੀ ਆ, ਉਹੀ ਚੀਜ਼।
ਸਹੀ ਹੈ ਜੀ, ਸਹੀ ਆ। ਇਹ ਸ਼ਰਬਤ ਕਿਹੜੀ ਚੀਜ਼ ਦਾ ਜੀ ਭਾਜੀ?
ਇਹ ਸਰ ਸੰਦਲ ਦਾ ਸ਼ਰਬਤ, ਇਹ ਆਪਣਾ ਸੰਦਲ ਦੇ।
ਅੱਛਾ ਜੀ, ਇਹ ਮੇਨ ਆਪ ਤਿਆਰ ਕਰਦੇ ਤੁਸੀਂ ਕਿ ਜਾਂ ਕਿਵੇਂ ਜੀ?
ਨਹੀਂ ਨਹੀਂ ਸਰ, ਇਹ ਸਾਰੇ ਆਪਣੇ ਤਿਆਰ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਕੋਈ ਕੁਛ ਨਹੀਂ।
ਓਕੇ, ਠੀਕ ਹੈ ਜੀ,
ਇਹ ਆਪਣੇ ਘਰ ਤਿਆਰ ਹੁੰਦੇ, ਸਾਰਾ ਹੋਮਮੇਡ ਆ ਸਾਰਾ ਸਿਸਟਮ, ਠੀਕ ਹੈ ਜੀ।
ਵਾਹ ਬਈ ਵਾਹ। ਅੱਛਾ ਜੀ, ਤੇ ਇਹ ਕੀ ਆ ਗਿਆ ਜੀ ਇੱਧਰ?
ਇਹ ਇਹਨੂੰ ਇਹਨੂੰ ਕਹਿੰਦੇ ਆ ਜੀ ਪੰਜਾਬੀ ਚ ਤੁੱਕ ਮਲੰਗਾ, ਜਿਹਨੂੰ ਆਪਾਂ ਚੀਆ ਸੀਡਸ ਵੀ ਕਹਿ ਲੈਂਦੇ ਆ, ਹਨਾ।
ਹਾਂ, ਠੀਕ ਹੈ ਜੀ, ਚੀਆ ਸੀਡਸ ਆ ਗਏ ਹੈ। ਵਾਹ ਬਈ ਵਾਹ,
ਇਹ ਚੀਜ਼ਾਂ ਨੇ ਇਹ ਜਿਹੜੀਆਂ ਪੇਟ ਵਾਸਤੇ ਬਹੁਤ ਵਧੀਆ ਜੀ।
ਸਹੀ ਹੈ ਭਾਜੀ, ਸਹੀ ਹੈ।
ਅੱਜ ਕੱਲ ਗਰਮੀ ਦੇ ਵਿੱਚ ਜਿਹੜੀ ਇਹ ਰੱਖਣੀ। ਇਹ ਸਰ ਕਤੀਰਾ ਗੂੰਦ ਜੇ ਦੇਖੋ, ਇਹਦੇ ਵਿੱਚ ਕੋਈ ਤੁਹਾਨੂੰ ਲੱਕੜ ਨਹੀਂ, ਕੋਈ ਕੁਛ ਨਹੀਂ, ਕੋਈ ਉਸ ਤਰ੍ਹਾਂ ਦੀ ਚੀਜ਼ ਤੁਹਾਨੂੰ ਨਜ਼ਰ ਨਹੀਂ ਆਏਗੀ ਸਰ।
ਤੇ ਵਾਹ ਬਈ ਵਾਹ, ਮੈਂ ਕਿਹਾ ਜੀ ਸਹੀ ਹੈ ਜੀ, ਸਹੀ ਹੈ,
ਮੀਨਸ ਕਿ ਕਿ ਵੀ ਜੇ ਕਿਸੇ ਆਪਾਂ ਗਾਹਕ ਕੋਲੋਂ ਪੈਸੇ ਲੈਨੇ ਆ ਤੇ ਆਪਾਂ ਭਾਜੀ ਉਹਨੂੰ ਕੁਆਲਿਟੀ, ਕੁਆਂਟੀਟੀ, ਆਪਾਂ ਹਰ ਚੀਜ਼ ਉਹਨੂੰ ਦਿੰਨੇ ਆ, ਕਿਉਂਕਿ ਦੂਰੋਂ ਦੂਰੋਂ ਲੋਕੀ ਆਉਂਦੇ ਸਾਡੇ ਕੋਲ।
ਸਹੀ ਹੈ ਭਾਜੀ, ਸਹੀ ਹੈ ਜੀ। ਪੂਰੇ ਚਰਚੇ ਹੈ ਜੀ ਕਰ ਕਾਦੀਆਂ ਸ਼ਹਿਰ ਚ।
ਤੁਹਾਡੇ ਭਰਾਵਾਂ ਦੀ ਤੁਹਾਡੇ ਭਰਾਵਾਂ ਦੀ ਜਿਹੜੀ ਬਦੌਲਤ ਠੀਕ ਹੈ ਨਾ? ਤੇ ਬੜੀ ਬੜੀ ਦੂਰੋਂ ਲੋਕੀ ਆ ਰਹੇ ਨੇ।
ਵਾਹ ਬਈ ਵਾਹ। ਤੇ ਹੋ ਗਿਆ ਭਾਜੀ ਇਹ ਤਿਆਰ?
ਹਾਂਜੀ ਸਰ, ਇਹ ਰੈਡੀ ਜੇ।
ਤੇ ਇਹਦਾ ਰੇਟ ਭਾਜੀ ਕੀ ਰੱਖਿਆ ਜੇ?
ਇਹ ਸਰ ਤੀਹ ਰੁਪਏ ਦਾ ਗਲਾਸ ਜੀ ਸਿਰਫ।
ਤੀਹ ਰੁਪਏ ਦਾ।
ਹਾਂਜੀ।
ਤੇ ਆਪਣਾ ਦੂਜਾ ਲੈਮਨ ਸੋਡਾ?
ਉਹ ਵੀ ਸਰ ਤੀਹ ਰੁਪਏ ਦਾ ਗਲਾਸ ਜੀ।
ਸਹੀ ਆ,
ਸ਼ਰਬਤ ਲੈ ਲਓ, ਸਕੰਜਵੀ ਲੈ ਲਓ, ਲੈਮਨ ਲੈ ਲਓ, ਤੀਹ ਰੁਪਏ ਦਾ ਗਲਾਸ ਆ।
ਸਹੀ ਹੈ ਭਾਜੀ। ਤੇ ਭਾਜੀ ਆਪਣਾ ਇਹ ਲੋਕੇਸ਼ਨ ਦੱਸੋ ਜੀ, ਕਿਹੜੀ ਜਗ੍ਹਾ ਤੇ ਤੁਹਾਡੀ ਸ਼ਾਪ ਆ ਜੀ?
ਠੀਕ ਹੈ ਸਰ। ਲੋਕੇਸ਼ਨ ਸਰ ਮੇਨ ਬਾਜ਼ਾਰ, ਨਿੰਦੀ ਸ਼ਰਬਤ ਵਾਲਾ, ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ।
ਠੀਕ ਠੀਕ ਹੈ ਜੀ,
ਆਓ, ਤੁਹਾਡੀ ਸੇਵਾ ਕਰੀਏ।
<laughs> ਸਹੀ ਹੈ ਜੀ।
ਠੀਕ ਹੈ ਸਰ।
ਤੇ ਕੋਈ ਆਪਣਾ ਫੋਨ ਨੰਬਰ ਦੇ ਦਿਓ ਭਾਜੀ, ਲੋਕੇਸ਼ਨ ਦਾ ਨਾਮ ਪਤਾ ਲੱਗੇ ਤੇ।
ਸਰ, ਨਾ ਕਿਸੇ ਨੂੰ ਪਤਾ ਲੱਗੇ ਤੇ ਤੁਸੀਂ ਕਾਲ ਕਰ ਲਓ ਪਚਾਨਵੇਂ ਜ਼ੀਰੋ ਬਾਰਾਂ ਅੱਠ ਬਾਈ ਬਾਈ।
ਲਓ ਜੀ, ਭਾਜੀ ਉਹਨਾਂ ਨੇ ਸ਼ਰਬਤ ਤਿਆਰ ਕਰ ਦਿੱਤਾ ਵਾ ਤੇ ਬਾਕੀ ਹੁਣ ਪੀ ਕੇ ਵੇਖਦੇ ਆ ਕਿਵੇਂ ਦਾ ਟੇਸਟ ਆ। ਤੇ ਇੱਧਰ ਤੁਸੀਂ ਦੇਖ ਸਕਦੇ ਜੇ, ਚੀਆ ਸੀਡਸ ਤੇ ਕਤੀਰਾ ਗੂੰਦ ਪਾ ਕੇ ਤੇ ਵੀ ਸ਼ਰਬਤ ਆ ਉਹ ਤਿਆਰ ਕੀਤਾ ਵਾ, ਤੇ ਬਾਕੀ ਟੇਸਟ ਕਰਦੇ। ਹੂੰ ਬਹੁਤ ਵਧੀਆ ਭਾਈ ਟੇਸਟ ਆ ਜੀ। ਮੇਨ ਕਤੀਰਾ ਗੂੰਦ ਵੀ ਪੂਰੀ ਆਉਣ ਲੱਗੀ ਆ ਜੀ, ਇਹ ਨੀ ਕੋਈ ਕੰਜੂਸੀ ਨਹੀਂ ਤੁਸੀਂ ਕੀਤੀ ਹੈ।
ਹਾਂ, ਸਭ ਮਤਲਬ ਕਿ ਕੋਈ ਕਿਸੇ ਕੰਮ 'ਚ ਨਾ ਕੋਈ ਕੰਜੂਸੀ ਜੇ ਤੇ ਨਾ ਆਪਾਂ ਕੁਝ ਮਤਲਬ ਕਿ ਗਲਤ ਕਰੀਦਾ।
ਨਹੀਂ, ਸਹੀ ਹੈ ਜੀ। ਤੇ ਬਾਕੀ ਐਡਰੈਸ ਭਾਜੀ ਉਹਨਾਂ ਨੇ ਤੁਹਾਨੂੰ ਦਿੱਤਾ ਹੈ ਜੀ, ਤੇ ਜਰੂਰ ਇੱਥੇ ਆ ਕੇ ਤੁਸੀਂ ਸ਼ਰਬਤ ਨਿੰਬੂ ਪਾਣੀ ਪੀ ਸਕਦੇ ਜੇ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਹੈ ਜੀ, ਆਪਾਂ ਪੀ ਲਈਏ ਸ਼ਰਬਤ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ।
ਇਹ ਸਾਡੇ ਭਰਾ ਦਾ ਪੇਜ ਆ, ਸਾਡੇ ਭਰਾ ਦਾ ਪੇਜ ਆ Maje Wale।
ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਲਾਈਕ ਕਰੋ, ਫੋਲੋ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ, ਕਿਉਂਕਿ ਸਾਡੀ ਤਰੱਕੀ ਸਾਡੇ ਭਰਾਵਾਂ ਦੀ ਤਰੱਕੀ ਹੈ, ਇਹਦੇ ਨਾਲ ਹੀ ਸਭ ਕੁਝ ਹੈ।
<laughs> ਠੀਕ ਹੈ ਜੀ।